ਚੱਲ ਪਿਆ ਕੰਮ ਆਪਣਾ।
ਕੋਈ ਨਹੀਂ, ਫਿਰ ਕੀ ਹੋ ਗਿਆ?
ਨਾ ਨਾ ਨਾ, ਕਰ- ਕਰ ਸ਼ੁ- ਸ਼ੁਰੂ ਕਰ ਬਈ ਬਣ ਕੇ ਮਾੜਾ ਜਿਹਾ। ਉਹ ਉਧਰ ਰਿਕਾਰਡਿੰਗ ਚੱਲੀ ਜਾਂਦੀ ਹੈ।
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅਰਮਾਨ ਪੰਗੂ ਤੇ ਮੇਰੇ ਨਾਲ ਨੇ ਸਿੰਘ ਵੀ ਵਿੱਕੀ ਜੀ।
ਸਤਿ ਸ੍ਰੀ ਅਕਾਲ। ਹੂੰ।
ਹਾਂਜੀ ਹਾਂ, ਸਤਿ ਸ੍ਰੀ ਅਕਾਲ। ਤੇ ਅਸੀਂ ਪਹਿਲਾ ਐਪੀਸੋਡ ਕਰਿਆ ਸੀਗਾ, ਉਹਦੇ ਵਿੱਚ ਅਸੀਂ ਨੇ ਪੁੱਛਿਆ ਸੀਗਾ ਤੁਹਾਡੇ ਤੋਂ ਨਾਮ ਕਿ ਆਪਣੇ ਇਹ- ਇਹਦਾ ਨਾਮ ਕੀ ਰੱਖਿਆ ਜਾਵੇ, ਕਿਹੜਾ ਨਾਮ ਵਧੀਆ ਲੱਗੂਗਾ। ਸਾਨੂੰ ਬਹੁਤ ਸਾਰੇ ਮੈਸੇਜ ਆਏ, ਸਾਡੇ ਦੋਸਤਾਂ ਨੇ ਕਰੇ, ਤੇ ਸਾਨੂੰ ਉਹਨਾਂ ਦੇ ਵਿੱਚੋਂ ਸਾਰਿਆਂ ਦੇ ਵਿੱਚੋਂ ਛਾਂਟ ਕੇ ਇੱਕ ਨਾਮ ਬਹੁਤ ਜ਼ਿਆਦਾ ਵਧੀਆ ਲੱਗਿਆ, ਜਿਹੜਾ ਸਾਨੂੰ ਲੱਗਿਆ ਕਿ ਹਾਂ ਵੀ ਇੱਥੇ Melbourne ਚ ਰਹਿੰਦੇ ਆ ਤਾਂ Melbourne ਦੀ ਸੱਥ ਚੋਂ,
ਸੱਤ ਚੋਂ, ਮਿਹਰਬਾਨੀ ਸੱਤ ਚੋਂ, ਹਾਂ ਜੀ ਸੱਤ ਚੋਂ।
ਹਾਂ Melbourne ਦੀ ਸੱਥ ਚੋਂ, ਹਾਂ ਸਾਨੂੰ ਇਹ ਨਾਮ ਸੁਜੈਸਟ ਕਰਿਆ ਸਾਡੇ ਵੀਰ ਜਸਪ੍ਰੀਤ ਸਿੰਘ ਲਾਲੀ।
ਹੂੰ।
ਹਾਂ ਲਾਲੀ ਨਾਮ ਹੈ ਉਹਨਾਂ ਦਾ, ਲਾਲੀ, ਮੁਖੜੇ ਤੇ ਵੀ ਉਹਨਾਂ ਦੇ ਲਾਲੀ ਹੀ ਰਹਿੰਦੀ ਹੈ।
ਲਾਲੀ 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 ਬਾਈ ਨੇ। ਹਾਂ ਬਾਈ, ਆਪ ਨੂੰ ਰਾਮ ਤੇਜ ਨੇ ਦੱਸਿਆ ਸੀਗਾ, ਜੋਤੀ ਨੇ, ਜੋਤੀ ਪ੍ਰਿੰਸ ਉਹਨਾਂ ਨੇ ਵੀ ਹਨਾ, ਸੌਰਵ ਨੇ।
ਹਾਂ, ਰਾਮ ਤੇਜ ਨੇ ਦੱਸਿਆ, ਮਨਜੋਤ ਜੋਤੀ ਤੇ ਸੌਰਵ ਪ੍ਰਿੰਸ, ਹਾਂ ਤੇ ਆਸ਼ਵਦੀਪ ਜੀ ਨੇ, ਤੇ ਹਾਂ ਪ੍ਰਾਹੁਣਾ ਜੀ ਕਹਿ ਸਕਦੇ, ਤੇ
ਹੂੰ। ਆਸ਼ਿਫ ਸਾਡੇ ਅ, ਪ੍ਰਾਹੁਣਾ ਜੀ, ਜੁੱਗਾ ਜੀ, ਸਾਡੇ ਜੁੱਗਾ ਜੀਜਾ ਜੀ, ਤੇ ਬਹੁਤ ਰਿਸ਼ਤੇਦਾਰ ਜੀ ਵੀ ਦ- ਕਿਹਾ ਯਾਰ ਵੀ ਆਹ ਨਾਮ ਆ ਨਾ, ਪਰ ਹਾਂ ਬੰਬਾ ਬੰਬਾ ਬੰਬੇ ਨੇ ਵੀ ਦੱਸਿਆ ਸਾਨੂੰ।
ਦਵਿੰਦਰ ਸਿੰਘ ਬੰਬੇ, ਉਹਨਾਂ ਨੇ, ਹਾਂ ਹਾਂ ਬੰਬਾ, ਹਾਂ ਉਹਨਾਂ ਨੇ ਵੀ ਦੱਸਿਆ, ਹੋਰ ਨੇ ਦੱਸੇ ਬਥੇਰੇ ਨੇ।
ਤੇ ਨਾਮ ਆਪਾਂ ਫਿਰ ਫਾਈਨਲ ਇਹ ਕਰਤਾ ਨਾ।
ਫਿਰ ਅਸੀਂ ਫਾਈਨਲੀ ਇਹ ਨਾਮ ਰੱਖਤਾ ਕਿ Melbourne ਦੀ ਸੱਥ ਚੋਂ।
ਹੂੰ। ਸੱਤ ਚੋਂ।
ਜੇ ਤੁਹਾਨੂੰ ਇਹ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਇੱਕ ਵਾਰੀ ਕਿ ਹਾਂ ਨਾਮ ਬਹੁਤ ਵਧੀਆ, ਪਰ ਗਾਲ ਨਹੀਂ ਕੱਢਣੀ, ਹਾਂ ਗਾਲ ਨਹੀਂ ਕੱਢਣੀ।
ਪਰ ਪਰ ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ, ਗਾਲ ਨਹੀਂ ਕੱਢਣੀ। ਤੇ ਅੱਜ ਦਾ ਵਿਸ਼ਾ ਆਪਣਾ, ਹੂੰ,
ਤੇ ਦੂ- ਅ, ਦੂਸਰਾ ਕਿ ਹਾਂਜੀ ਹਾਂ ਵਿੱਕੀ, ਉਹ ਤੁਸੀਂ ਦੱਸੋ ਕਿ ਅੱਜ ਦਾ ਆਪਣਾ ਸਬਜੈਕਟ ਕੀ ਹੋਊਗਾ।
ਅੱਜ ਦਾ ਸਬਜੈਕਟ ਆ, ਪਿੱਛੇ ਜਿਹੇ ਮੈਂ ਇੱਕ ਦੋ ਫਿਲਮਾਂ ਦੇਖੀਆਂ ਵੀ, ਇੱਕ ਤਾਂ ਮੈਂ ਨੌਂ ਮਿੰਟ ਦੇਖੀ, ਦਸਵੇਂ ਮਿੰਟ ਦੇ ਬੰਦ ਹੀ ਕਰਤੀ ਮੈਂ ਯਾਰ, ਕਿਉਂਕਿ ਫਿਰ ਆਪਾਂ ਅੱਜ ਫਿਲਮਾਂ ਬਾਰੇ ਗੱਲ ਕਰਦੇ ਹਾਂ, ਕਿਉਂਕਿ ਵੀ ਅੱਜ ਕੱਲ ਪੰਜਾਬੀ ਇੰਡਸਟਰੀ ਦੇ ਵਿੱਚ ਕੀ ਹੈ ਨਾ।
ਹਾਂ ਅੱਛਾ ਅੱਛਾ ਓਕੇ। ਨਹੀਂ ਤੁਸੀਂ ਫਿਲਮਾਂ ਦੱਸੋ ਵੀ ਕਿਹੜੀਆਂ ਦੇਖੀਆਂ ਤੁਸੀਂ, ਇੰਗਲਿਸ਼ ਦੇਖੀਆਂ ਜਾਂ ਕੋਈ ਮਤਲਬ ਜਾਣੀ ਕਿ ਇਹ ਇਹ ਦੱਸੋ ਨਾ।
ਨਹੀਂ ਨਾ ਨਾ, ਪੰਜਾਬੀ ਪੰਜਾਬੀ ਫਿਲਮ ਆਪਣੇ ਪੰਜਾਬੀ, ਕਿਉਂਕਿ ਆਪਾਂ ਪੰਜਾਬੀ ਹਾਂ, ਠੀਕ ਹੈ।
ਅੱਛਾ ਓਕੇ ਓਕੇ, ਮੈਂ ਸੋਚਿਆ ਮੈਂ ਕੀ ਪਤਾ ਤੁਸੀਂ ਨੇ ਹਨਾ।
ਨਾ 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 ਨਾ, ਉਹ ਹਾਲੀਵੁੱਡ ਦਾ ਆਪਾਂ ਨੂੰ ਪਤਾ ਹੀ ਹੈ, ਨਾ ਸਮਝ ਆਉਂਦੀ ਉਹਨਾਂ ਦੀ ਆਪਾਂ ਨੂੰ। ਪਰ ਉਹ ਚ ਕੀ ਹੈ ਪੰਗੂ ਸਾਹਿਬ, ਇਹ ਸੀਗਾ ਕਿ ਯਾਰ ਵੀ ਪੰਜਾਬੀ ਇੰਡਸਟਰੀ ਆਪਣੀ ਜਾ ਕਿੱਧਰ ਨੂੰ ਰਹੀ ਹੈ ਨਾ, ਜਾਂ ਤੂੰ ਤੇਰੇ ਮੇਰੇ ਵਰਗੇ ਨਾ ਆਪਾਂ ਨੂੰ ਗਾਉਣਾ ਆਉਂਦਾ, ਨਾ ਆਪਾਂ ਨੂੰ ਐਕਟਿੰਗ ਆਉਂਦੀ ਹੈ ਨਾ।
ਹਾਂ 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 ਇਹ ਇਹ ਵੀ ਕਹਿ ਸਕਦੇ ਹਾਂ ਜੀ ਆਪਣਾ ਮੇਰੇ ਖਿਆਲ 'ਚ ਜਿਹੜਾ ਮੈਂ ਚੀਜ਼ ਅੱਜ ਦੇਖ ਰਿਹਾ ਜੀ, ਉਹਨਾਂ ਦੇ ਵਿੱਚ ਕੀ ਹੈਗੇ ਕਿ ਅੱਜ ਨਾ ਸਾਰਿਆਂ ਦਾ, ਆਪਣੇ ਇਕੱਲੇ ਪੰਜਾਬੀਆਂ ਦਾ ਨਹੀਂ, ਮੈਨੂੰ ਲੱਗਦਾ ਸਾਰਿਆਂ ਦੇ ਲਗਭਗ ਜਿਹੜਾ ਝੁਕਾਅ ਹੈਗਾ ਉਹ ਸਾਊਥ ਇੰਡੀਅਨ ਮੂਵੀ ਵੱਲ ਜ਼ਿਆਦਾ ਹੈ।
ਹਾਂ। ਹੂੰ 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 ਹਾਂ, ਪੁਸ਼ਪਾ।
ਉਹਦੇ ਵਿੱਚ ਐਕਸ਼ਨ ਵੀ ਬਹੁਤ ਜ਼ਿਆਦਾ ਨੇ ਹਨਾ।
ਹੂੰ
ਤੁਸੀਂ ਜਿੱਦਾਂ ਕਹਿ ਲਓਗੇ ਮਤਲਬ ਜਾਣੀ ਕਿ ਪਤਾ ਨਹੀਂ ਜਨਤਾ ਮਤਲਬ ਕੀ ਕੀ ਚਾਹੁੰਦੀ ਹੈ, ਕਿੱਥੇ ਕੀ ਚਾਹੁੰਦੇ ਨੇ ਹਨਾ ਲੋਕ।
ਹੂੰ
ਇਹ ਲੋਕਾਂ ਦੀ ਮਤਲਬ ਜਾਣੀ ਕਿ ਆਪਾਂ ਨੂੰ ਸਮਝ ਨੂੰ ਜਾਂ ਤਾਂ ਪੜ੍ਹਨਾ ਪਊਗਾ, ਜਾਂ ਇਹ ਹੈਗਾ ਵੀ ਆਪਾਂ ਛੋਟੇ ਬਜਟ ਤੇ ਮਤਲਬ ਜਾਣੀ ਕਿ ਛੋਟੇ ਲੈਵਲ ਤੇ ਮੂਵੀਆਂ ਬਣਾ ਰਹੇ ਹਾਂਗੇ, ਥੋੜ੍ਹੀਆਂ ਵੱਡੇ ਲੈਵਲ ਤੇ ਬਣਾਉਣ ਦੀ ਲੋੜ ਹੈ, ਜਾਂ ਫਿਰ ਇਹ ਕਹਿ ਸਕਦੇ ਹਾਂ ਵੀ ਉੱਥੇ ਐਕਟਿੰਗ ਦੇ ਵਿੱਚ ਕੋਈ ਪ੍ਰੋਬਲਮ ਆ ਰਹੀ ਹੈ ਜਾਂ ਕਿਵੇਂ ਆ ਰਿਹਾ ਹੈ।
ਹਾਂ, ਪ੍ਰੋਬਲਮ ਖਾਮੀਆਂ ਨੇ, ਖਾਮੀਆਂ ਨੇ।
ਤਾਂ ਇਹ ਸਾਰਾ ਮਤਲਬ ਲੋਕ ਉਹਨਾਂ ਨੂੰ ਦੱਸ ਸਕਦੇ ਨੇ, ਆਪਾਂ ਨਹੀਂ ਦੱਸ ਸਕਦੇ।
ਆਪਾਂ
ਹਾਂ ਆਪਾਂ ਸਿਰਫ ਗੱਲ ਕਰ ਸਕਦੇ ਹਾਂ।
ਆਪਾਂ ਗੱਲ ਕਰਦੇ, ਲੋਕ ਆਪਣੇ ਕਮੈਂਟਸ ਦੇ ਵਿੱਚ ਕਰ ਸਕਦੇ ਵੀ ਆਹ ਕੰਮ ਅੱਜ ਅ, ਪਤਾ ਨਹੀਂ ਕੀ ਅ, ਸ਼ਾਇਦ ਗਲਤ ਹੱਥਾਂ ਦੇ ਵਿੱਚ ਇੰਡਸਟਰੀ ਚਲੀ ਗਈ ਹਨਾ, ਜਾਂ ਅ, ਜਿਹੜੇ ਪ੍ਰੋਡਿਊਸਰਸ ਹੈ ਉਹਨਾਂ ਨੂੰ ਇੰਨੀ ਸਮਝ ਨਹੀਂ ਹੈਗੀ ਹਨਾ ਵੀ ਕੀ ਕਰਨਾ ਉਹਨਾਂ ਨੇ।
ਹਾਂ ਹਾਂ ਇਹ ਇਹ ਵੀ ਕਹਿ ਸਕਦੇ ਹੋ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਵੀ ਮਤਲਬ ਜਿਹੜਾ ਕਿਉਂਕਿ ਉਹ ਅੱਗਾ ਦੌੜ ਪਿੱਛਾ ਚੌੜ ਵਾਲੀ ਗੱਲ ਹੋਈ ਪਈ ਹੈ ਕਿ ਲੋਕ ਅੱਗੇ ਨੂੰ ਵਧਣਾ ਚਾਹੁੰਦੇ ਨੇ, ਪਰ ਉਹ ਮਿਹਨਤ ਨਹੀਂ, ਕਿਉਂਕਿ ਮਿਹਨਤ ਦੇ ਜ਼ਰੀਏ ਨਹੀਂ, ਬਸ ਉਹਨਾਂ ਨੂੰ ਇਹ ਹੈ ਵੀ ਹਾਂ ਵੀ ਸਿੱਧਾ ਕੰਮ ਮਿਲੇ ਤੇ ਕੰਮ ਦੇ ਜ਼ਰੀਏ ਅਸੀਂ ਸਿੱਧਾ ਅੱਗੇ ਵਗ ਜਾਈਏ।
ਹੂੰ ਹਾਂ ਹਾਂ ਮਿਹਨਤ ਨਹੀਂ ਕਰਦੇ। ਹੂੰ
ਪਰ ਉਹ ਕੰਮ ਮੇਰੇ ਖਿਆਲ 'ਚ ਥੋੜ੍ਹਾ ਜਿਹਾ, ਕਿਉਂਕਿ ਅੱਗਾ ਦੌੜ ਪਿੱਛਾ ਚੌੜ, ਮਤਲਬ ਜਾਣੀ ਕਿ ਮਿਹਨਤ ਉਨੀ ਹੁੰਦੀ ਨਹੀਂ, ਫਿਰ ਉਹ ਮਿਹਨਤ ਰੰਗ ਨਹੀਂ ਲਿਆਉਂਦੀ, ਕਿਉਂਕਿ ਜਦੋਂ ਥੋੜ੍ਹੀ ਕਰਾਂਗੇ ਤਾਂ ਥੋੜ੍ਹੀ ਹੀ ਮਿਲੂਗਾ, ਹਨਾ।
ਹੂੰ ਲੰਘ ਜਾਂਦੀ। ਬਾਕੀ ਉਹੀ ਹੈ ਨਾ, ਜਿਵੇਂ ਮੰਨ ਲਓ ਨੌਨ ਜਿਹੜਾ ਡਾਕਟਰ ਹੈ ਉਹ ਆਪਰੇਸ਼ਨ ਕਰਨ ਬਹਿ ਜੇ ਹਨਾ, ਫਿਰ ਮਰੀਜ਼ ਤਾਂ ਮਰੂਗਾ ਹੀ ਨਾ। ਸੇਮ ਹੀ ਹੁਣ ਇੰਡਸਟਰੀ ਵਿੱਚ ਹੋਇਆ ਹੋਇਆ, ਜਿਹਨੂੰ ਐਕਟਿੰਗ ਨਹੀਂ ਆਉਂਦੀ ਹਨਾ, ਮਾੜਾ ਮੋਟਾ ਅਗਲਾ ਗਾ ਲੈਂਦਾ, ਉਹਨੂੰ ਪੰਪ ਮਾਰ ਕੇ ਚਲੋ ਜੀ ਭਾਜੀ ਤੁਸੀਂ ਤਾਂ ਕਿਆ ਬਾਤ ਆ, ਤੁਸੀਂ ਤਾਂ ਹੀਰੋ ਲੱਗਦੇ ਹੋ ਫਲਾਣਾ ਜੀ, ਉਹਦੀ ਮੂਵੀ ਕਰਾ ਦਿੰਦੇ, ਫਿਲਮ ਕਰਾ ਦਿੰਦੇ ਆ। ਚੰਗੀ ਭਲੀਆਂ ਸਟੋਰੀਆਂ, ਕਈ ਕਹਾਣੀਆਂ ਮਾੜੇ ਐਕਟਰਾਂ ਦੀ ਭੇਟ ਚੜ੍ਹ ਗਈਆਂ ਹਨਾ, ਤੇ ਹੁਣ ਲੋਕ ਅੱਕੇ ਪਏ ਆਪਣੇ ਸਿਨੇਮੇ ਤੋਂ ਯਾਰ ਹਨਾ।
ਅੱਛਾ, ਕਈ ਵਧੀਆ ਮੂਵੀਆਂ ਕਈ ਵਧੀਆ ਮੂਵੀਆਂ ਮਤਲਬ ਜਾਣੀ ਕਿ ਲੋਕ ਇਸ ਕਰਕੇ ਨਹੀਂ ਦੇਖਣਗੇ ਵੀ ਹਾਂ ਵੀ ਜਿਵੇਂ ਪਹਿਲਾਂ ਵਾਲੀਆਂ ਦੇਖੇ ਨੇ ਯਾਰ, ਉਦਾਂ ਦੀ ਇਹ ਹੋਣੀ।
ਹੂੰ ਉਦੋਂ ਦੀ ਇਹ ਹੋਣੀ।
ਹਾਂ, ਜਿਵੇਂ ਕਿ ਮੈਂ ਹੁਣ ਐਕਟਿੰਗ ਦੀ ਗੱਲ ਕਰੂੰਗਾ, ਐਕਟਿੰਗ ਦੇ ਵਿੱਚ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਮਜੈਲ ਮੂਵੀ ਆਈ।
ਹੂੰ ਹੂੰ
ਮਜੈਲ ਮੂਵੀ ਦੇ ਵਿੱਚ ਹੁਣ ਤਿੰਨ ਮੇਨ ਕਰੈਕਟਰ ਸੀ ਜਿਹੜੇ ਅਹ, ਦੇਵ ਖਰੋੜ ਜੀ, ਅਮ, ਪੰਜਾਬੀ ਇੰਡਸਟਰੀ ਦੇ ਥੰਮ ਮੇਰੇ ਖਿਆਲ ਚ ਗੱਗੂ ਗਿੱਲ ਸਾਹਿਬ, ਹਾਂ, ਤੇ ਇੱਕ ਐਕਟਰ ਸੀਗੇ ਅ, ਰੂਪੀ ਗਿੱਲ।
ਹੂੰ ਆ ਦੇ ਬਾਈ ਯਾਰ, ਦੇ ਬਾਈ ਮੈਂ ਹੀਰਾ ਬੰਦਾ। ਹੂੰ ਹਾਂ ਰੂਪੀ, ਹਾਂ।
ਹਾਂ, ਤੇ ਇੱਕ ਆਪਣੇ ਮੇਰੇ ਖਿਆਲ ਚ ਜੇ ਮੈਂ ਗਲਤ ਨਾ ਹੋਵਾਂ ਤਾਂ ਹੌਬੀ ਧਾਲੀਵਾਲ ਜੀ ਸੀਗੇ।
ਹਾਂ, ਉਹ ਤਾਂ ਹੌਬੀ ਧਾਲੀਵਾਲ ਬੰਦੇ ਦਾ ਹਾਂ ਹਾਂ ਹੂੰ
ਹਾਂ, ਮਤਲਬ ਜਾਣੀ ਕਿ ਇੰਨੇ ਵਧੀਆ ਸਟਾਰ ਕਾਸਟ ਹੋਣ ਦੇ ਬਾਵਜੂਦ ਉਹ ਫਿਲਮ ਨੂੰ ਓਨਾ ਭਰਵਾਂ ਹੁੰਗਾਰਾ ਨਹੀਂ ਮਿਲਿਆ ਜਿੰਨਾ ਮਿਲਣਾ ਚਾਹੀਦਾ ਸੀਗਾ।
ਹੂੰ
ਤੇ ਜੇ ਤੁਸੀਂ ਉਹਦੇ ਵਿੱਚ ਅੱਜ ਵੀ ਤੁਸੀਂ ਮੇਰੇ ਖਿਆਲ 'ਚ ਅੱਜ ਲੋਕਾਂ ਨੇ ਆਮ ਹੀ ਕਰ ਰੱਖਿਆ, ਕਿਉਂਕਿ ਇੰਸਟਾਗ੍ਰਾਮ ਤੇ ਦੇਖ ਲਓਗੇ, ਫੇਸਬੁੱਕ ਤੇ ਦੇਖ ਲਓਗੇ, ਇੱਥੇ ਤੁਹਾਨੂੰ ਛੋਟੇ ਛੋਟੇ ਕਲਿੱਪਾਂ ਮਿਲ ਜਾਣਗੀਆਂ ਪੰਜ ਪੰਜ ਚਾਰ ਚਾਰ ਮਿੰਟ ਦੀਆਂ।
ਹੂੰ ਕਲਿੱਪਾਂ ਮਿਲ ਜਾਣਗੀਆਂ ਹਾਂ।
ਉਹ ਜਦੋਂ ਪੰਜ ਚਾਰ ਮਿੰਟ ਦੀ ਕਲਿੱਪ ਦੇਖਦੇ ਹੋ ਨਾ, ਉਹਦੇ ਵਿੱਚ ਤੁਹਾਡਾ ਇੰਨਾ ਇੰਟਰਸਟ ਬਣ ਜਾਂਦਾ ਹੈ ਵੀ ਤੁਹਾਡਾ ਮੂਵੀ ਦੇਖਣ ਨੂੰ ਦਿਲ ਕਰਦਾ ਹੈ।
ਹੂੰ ਦਿਲ ਕਰਦਾ ਹਾਂ।
ਪਰ ਲੋਕਾਂ ਨੇ ਉਹਨੂੰ ਵੀ ਹੁੰਗਾਰਾ ਨਹੀਂ ਦਿੱਤਾ।
ਪਰ ਪੰਗਾ ਤਾਂ ਉਹੀ ਹੈ ਨਾ, ਕਿਉਂਕਿ ਲੋਕਾਂ ਨੇ ਪਹਿਲਾਂ ਉਹ ਚੀਜ਼ਾਂ ਦੇਖ ਲਈਆਂ, ਅਗਲਾ ਕਹਿੰਦਾ ਯਾਰ ਵੀ ਉਹ ਵੀ ਸੇਮ ਹੀ ਹੋਣੀ, ਜਿਵੇਂ ਆਪਾਂ ਪਹਿਲਾਂ ਗੱਲ ਕਰੀਏ ਹਨਾ, ਕਿਉਂਕਿ ਉਹੀ ਨੌਨ ਐਕਟਰ ਬੰਦੇ ਜਿਹੜੇ ਜਿਹਦਾ ਇੱਕ ਇੱਕ ਅੱਧਾ ਗਾਣਾ ਮੇਰੇ ਵਰਗੇ ਤੇਰੇ ਵਰਗੇ ਹਿੱਟ ਹੋ ਗਿਆ, ਉਹਨੂੰ ਚੱਕ ਕੇ ਸਟਾਰ ਬਣਾ ਦਿੰਦੇ ਹਨਾ।
ਹਾਂਜੀ ਹਾਂ। ਅੱਛਾ, ਇੱਕ ਇੱਥੇ ਚੀਜ਼ ਹੋਰ ਹੈ ਕਿ ਮੇਰੇ ਖਿਆਲ 'ਚ ਪੰਜਾਬੀ ਇੰਡਸਟਰੀ ਕਿੱਧਰ ਨੂੰ ਜਾ ਰਹੀ ਹੈ, ਜ਼ਿਆਦਾ ਲੁੱਕਸ ਤੇ ਜਾ ਰਹੀ ਹੈ ਵੀ ਜਿਹੜਾ ਬੰਦਾ ਵਧੀਆ ਲੱਗਦਾ ਹੈ, ਘੈਂਟ ਜਿਹਾ ਲੱਗਦਾ, ਉਹਨੂੰ ਚੱਕ ਕੇ ਬਣਾ ਦਿਓ।
ਹੂੰ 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 ਚੱਕ ਕੇ ਬਣਾ
ਹੁਣ ਹਿੰਦੀ ਇੰਡਸਟਰੀ ਦੇ ਵਿੱਚ ਦੇਖੋ ਤੁਸੀਂ,
ਹੂੰ ਹੂੰ ਹੂੰ
ਸੌਰੀ, ਤੇ ਹਾਂਜੀ ਹਾਂ, ਤੇ ਹਿੰਦੀ ਇੰਡਸਟਰੀ ਦੇ ਵਿੱਚ ਦੇਖੋ ਨਵਾਜ਼ੁਦੀਨ ਸਦੀਕੀ,
ਕੋਈ ਗੱਲ ਨਹੀਂ, ਇਹ ਇਹ ਕੋਲ ਵੀ ਬਚ ਸਕਦਾ ਆਪਣਾ। ਹਾਂ ਹਾਂ ਹੂੰ। ਆਏ ਹਾਏ ਹਾਏ, ਸਦੀਕੀ ਸਾਹਿਬ ਤਾਂ ਕਿਆ ਬਾਤ ਹੈ।
ਹਾਂ, ਮਨੋਜ ਬਾਜਪਾਈ, ਹਨਾ, ਤੇ ਇਹੋ ਜਿਹੇ ਹੋਰ ਬਹੁਤ ਸਾਰੇ ਐਕਟਰ ਨੇਗੇ, ਨਵੇਂ ਮੁੰਡੇ ਆ ਰਹੇ ਨੇਗੇ ਜਿਨ੍ਹਾਂ ਨੂੰ ਮਤਲਬ ਜਾਣੀ ਕਿ ਲੁੱਕਸ ਤੇ ਨਹੀਂ, ਉਹਨਾਂ ਦੀ ਐਕਟਿੰਗ ਦੇਖੋਗੇ ਤਾਂ ਐਕਟਿੰਗ ਉਹਨਾਂ ਦੀ ਬਾ ਕਮਾਲ ਹੁੰਦੀ ਹੈ।
ਹੂੰ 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 ਹਾਂ ਨਹੀਂ, ਆਪਣੇ ਉਹ ਮੁੰਡਾ ਬਈ ਆਪਣਾ ਸੰਧੂ ਬਾਈ ਆ, ਪੰਜਾਬੀ ਫਿਲਮ ਵਾਲਾ ਜਗਜੀਤ ਸੰਧੂ, ਓਏ ਭੋਲੇ ਵਾਲਾ।
ਉਹ ਕਿਉਂਕਿ ਉਹ
ਹਾਂ, ਉਹ ਕਿਉਂਕਿ ਬਾਈ ਬਾਲੀਵੁੱਡ 'ਚ ਵੀ ਕਾਇਮ ਵਧੀਆ ਕੰਮ ਕਰ।
ਹਾਂ, ਕਰਤਾਰ ਚੀਮਾ ਤਾਂ ਦੇਖੋ, ਹਾਂ ਹਾਂ ਤੇ ਉਹਨਾਂ ਨੇ ਉਹ ਜਿ- ਆਪਾਂ ਗੱਲ ਕਰ ਹੀ ਰਹੇ ਸੀਗੇ ਮੈਂ ਹਮ ਦੇਵ ਖਰੋੜ ਜੀ ਨੇ ਨਾ, ਤੇ ਉਹਨਾਂ ਦੀ ਮਤਲਬ ਐਡੇ ਸਟਾਰ ਕਾਸਟ ਹੋਣ ਦੇ ਬਾਵਜੂਦ ਉਹ ਮੂਵੀ ਨਹੀਂ ਚੱਲੀ।
ਕਰਤਾਰ ਬਾਈ ਆਪਣਾ, ਕਰਤਾਰ ਚੀਮਾ ਵੱਡਾ ਭਰਾ ਆਪਣਾ ਹਨਾ ਬਾਈ। ਹਾਂ ਹੂੰ ਹੂੰ
ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀ ਉਹ ਕਿਉਂ ਨਹੀਂ ਚੱਲੀ, ਕੀ ਗੱਲ ਹੋਣੀ ਚਾਹੀਦੀ ਸੀ।
ਹੂੰ ਕੀ ਗੱਲ ਆ, ਉਹ ਹੀ ਚੱਕਰ।
ਜਾਂ ਤਾਂ ਇਹ ਹੈਗਾ ਵੀ ਹਾਂ ਵੀ ਕਿਸੇ ਨੇ, ਹੁਣ ਮੈਂ ਦੋ ਮੂਵੀਆਂ ਪਹਿਲਾਂ ਉਦੋਂ ਪਹਿਲਾਂ ਪੰਜਾਬੀ ਦੇਖਣ ਵਗ ਗਿਆ, ਮੇਰਾ ਉਹਦੇ ਵਿੱਚ ਬੈਡ ਐਕਸਪੀਰੀਅੰਸ ਰਿਹਾ, ਤਾਂ ਮੈਂ ਤੀਜੀ ਉਹ ਵਧੀਆ ਮੂਵੀ ਵੀ ਦੇਖਣ ਨਹੀਂ ਜਾਊਂਗਾ, ਉਹਨੂੰ ਵੀ ਮਿਸ ਕਰੂੰਗਾ।
ਹੂੰ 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 ਪਰ ਉਹੀ ਹੈ ਨਾ, ਹੁਣ ਅੱਜ ਕੁਝ ਮਜਬੂਰੀਆਂ ਵੀ ਬਣ ਗਈਆਂ singer ਨੂੰ ਲੈਣਾ ਜਿਹੜਾ ਹਨਾ, ਕਿਉਂਕਿ ਜਿਵੇਂ ਹੁਣ <clears throat> Daljit ਹੋ ਗਿਆ ਹਨਾ, ਚਲੋ ਉਹ ਜਿਹੜੇ ਲੈਵਲ ਤੇ ਪਹੁੰਚ ਗਿਆ ਬੰਦਾ, ਗਾ ਗਾਉਂਦਾ ਵੀ ਸੋਹਣਾ ਹੈ ਹਨਾ, ਵੈਸੇ ਵੈਸੇ ਬੰਦਾ ਵਧੀਆ, ਐਕਟਿੰਗ ਵੀ ਸੋਹਣੀ, ਹਾਂ ਨਾ ਵਧੀਆ ਹੁਣ, ਕਿਉਂਕਿ ਆਈ ਥਿੰਕ ਐਕਸਪੀਰੀਅੰਸ ਬਹੁਤ ਹੋ ਗਿਆ ਨਾ, ਪਰ ਉਹਨੂੰ ਦੇਖਾ ਦੇਖੀ ਹੁਣ।
ਉਹਨਾਂ ਦੀ ਤਾਂ ਐਕਟਿੰਗ ਤੇ ਵੀ ਆਪਾਂ ਡਾਊਟ ਨਹੀਂ ਕਰ ਸਕਦੇ। ਹਾਂ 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 ਉਹ ਤਾਂ ਹੁਣ ਬਾਰਡਰ ਟੂ ਦੇ ਵਿੱਚ ਆ ਰਹੇ ਨੇ, ਤੇ ਕਿਉਂਕਿ ਮੇਰੇ ਖਿਆਲ 'ਚ ਜਿੱਥੋਂ ਤੱਕ ਹੈ ਪੰਜਾਬੀ ਜੇ ਜ਼ਿਆਦਾ ਦੇਖਣਗੇ ਤਾਂ ਉਹ ਦਲਜੀਤ ਜੀਆਂ ਕਰਕੇ ਹੀ ਦੇਖਣਗੇ, ਹਨਾ।
ਹਾਂ ਦੇਖੋ ਹੁਣ ਬਾਲੀਵੁੱਡ ਚ ਵੀ, ਹਾਂ ਉਹਨਾਂ ਕਰਕੇ ਹੀ ਆ।
ਤੇ ਇੱਕ ਇੱਕ ਇੰਟਰਵਿਊ ਦੇ ਵਿੱਚ ਮੈਂ ਸੁਣ ਰਿਹਾ ਸੀਗਾ, ਹੁਣ ਕਿੰਗ ਖਾਨ ਦੀ ਇੰਟਰਵਿਊ ਸੀਗੀ ਆ ਸ਼ਾਹਰੁਖ ਖਾਨ ਦੀ ਨੇ, ਤਾਂ ਉਹ ਕਹਿ ਰਹੇ ਸੀਗੇ ਵੀ ਦਲਜੀਤ ਨੂੰ ਕਹਿ ਰਹੇ ਸੀਗੇ ਵੀ ਹਾਂ ਵੀ ਤੁਹਾਡੀ ਐਕਟਿੰਗ ਦੇ ਅੱਗੇ ਸਾਡੀ ਐਕਟਿੰਗ ਕੁਝ ਵੀ ਨਹੀਂ ਹੈਗੀ।
ਤਾਂ ਹੂੰ ਹੂੰ ਅੱਛਾ ਹਾਂ ਹੂੰ ਹੂੰ ਕੁਛ ਵੀ ਨਹੀਂ, ਹਾਂ ਤੇ ਮੈਂ ਵੀ ਸੁਣੀ ਹੈ ਇਹ।
ਤੇ ਹਾਂ, ਤਾਂ ਮਤਲਬ ਨਹੀਂ ਕਿ ਉਹ ਦੇਖਣਗੇ ਤਾਂ ਉਹਦੇ ਮਤਲਬ ਇੱਕ ਕਿੰਗ ਦੇ ਵੱਲੋਂ ਇੱਕ ਮਤਲਬ ਜਾਣੀ ਕਿ ਤਾਰੀਫ ਕਰਨੀ ਇੱਕ ਪੰਜਾਬੀ ਮੁੰਡੇ ਦੀ, ਉਹ ਵੀ ਛੋਟੀ ਉਮਰ 'ਚ, ਜਾਣੀ ਕਿ ਅੱਧੀ ਉਮਰ ਦੇ ਬੰਦੇ ਦੀ।
ਹੂੰ ਹੂੰ ਬ- ਬਹੁਤ ਵਧੀਆ, ਸਹੀ ਗੱਲ ਹੈ ਆਪਣਾ ਉਹ ਕਚੈਲਾ ਤਾਂ ਧਾਕ ਪਾਈ ਪਈ ਆ ਉਹਨਾਂ ਨੇ ਹਨਾ, ਇਹ ਆਪਣੇ ਹੈਗੇ ਆ, ਹਾਂ ਪੱਗ ਦੇ ਇੱਕ ਤਾਜ ਹੈ।
ਹਾਂ ਹਾਂ ਇੱਕ ਪੱਗ, ਜਿਹੜੀ ਪੱਗ ਨੂੰ ਨਾਲ ਲੈ ਕੇ ਚੱਲ ਰਿਹਾ ਨਾ ਦਲਜੀਤ, ਬਸ ਉਹ ਪੱਗ ਦੀ ਲਾ ਲਓ ਜਾਂ ਮਤਲਬ ਜਾਣੀ ਕਿ ਗੁਰੂਆਂ ਪੀਰਾਂ ਦੀ ਧਰਤੀ ਤੋਂ ਉੱਠ ਕੇ ਗਿਆ, ਤਾਂ ਉਹ ਚੀਜ਼ ਦਾ ਵੀ ਉਹਨਾਂ ਨੂੰ ਮਤਲਬ ਜਾਣੀ ਕਿ ਇੱਕ ਵਰਦਾਨ ਮਿਲ ਰਿਹਾ।
ਹੂੰ ਵਰਦਾਨ ਮਿਲਿਆ।
ਹਾਂ,
ਤੇ ਬਾਕੀ ਦੇਖੋ ਹੁਣ ਜੇ ਕੋਈ ਗਾਂਹ ਫਿਲਮਾਂ ਜਿਹੜੇ ਕਰ ਰਹੇ ਨੇ ਜਾਂ ਆਉਣਗੀਆਂ, ਵੀ ਉਹਨੂੰ ਹੱਥ ਜੋੜ ਕੇ ਬੇਨਤੀ ਆ ਕਿ ਐਕਟਰ ਬੰਦੇ ਲਓ ਯਾਰ ਹਨਾ ਵੀ ਹਾਂ
ਦੋ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ ਸਾਡੇ ਮਤਲਬ ਜਾਣੀ ਕਿ ਆਸ ਰੱਖਾਂਗੇ ਇਹ ਵੀ ਵਧੀਆ ਮੂਵੀ ਆਉਣ ਤੇ ਲੋਕ ਦੇਖਣ ਜਾਣ, ਉਹਨਾਂ ਨੂੰ ਭਰਵਾਂ ਹੁੰਗਾਰਾ ਮਿਲੇ, ਤੇ ਭਰਵਾਂ ਹੁੰਗਾਰਾ ਮਿਲੂਗਾ ਤਾਂ ਪ੍ਰੋਡਿਊਸਰ ਡਾਇਰੈਕਟਰ ਅੱਗੇ ਵਧਣਗੇ, ਤਾਂ ਵਧੀਆ ਮੂਵੀਆਂ ਲੈਣ ਲਈ।
ਹੂੰ ਵਧੀਆ ਹੂੰ ਕਿਉਂਕਿ ਉਹੀ ਨਾ ਹੁਣ ਆਪਣੇ ਆਪਾਂ ਦੇਖਦੇ ਹਾਂ ਜਿਹੜੇ ਹੁਣ ਆਪਣੇ ਥੀਏਟਰ ਡਿਪਾਰਟਮੈਂਟ ਦੇ ਪਟਿਆਲੇ ਵਾਲੇ ਹਨਾ, ਉਹ ਮੁੰਡੇ ਵਿਹਲੇ ਫਿਰਦੇ ਆ, ਜਿਹੜੇ ਰੀਲਾਂ ਚ ਹਾ ਹਾ ਹੀ ਹੀ ਉਹ ਨਾ ਕੱਢਣ ਨੂੰ ਨਾ ਪਾਉਣ ਨੂੰ, ਆ ਚੁੰਮੇ ਵਾਲੀ ਭਾਬੀ ਆ ਜੀ, ਆ ਪੱਪੀਆਂ ਵਾਲੀ ਭਾਬੀ ਆ, ਵੀ ਉਹ ਐਕਟਿੰਗ ਕਰ ਰਹੇ ਨੇ।
ਹਾਂਜੀ,
ਵੀ ਥੋੜਾ ਜਿਹਾ ਹਨਾ ਪ੍ਰੋਡਿਊਸਰ ਵੀ ਡਾਇਰੈਕਟਰ ਵੀ ਇਸ ਅਹ, ਪੱਖ ਤੇ ਧਿਆਨ ਦਿਓ ਯਾਰ ਕਿ ਐਕਟਰ ਬੰਦਿਆਂ ਨੂੰ ਲਓ ਹਨਾ, ਕਿਉਂਕਿ ਉਹਨਾਂ ਨੂੰ ਜ਼ਿਆਦਾ ਜ਼ਰੂਰਤ ਹੈ। ਤੇ ਪਿੱਛੇ ਕੁਛ ਐਦਾਂ ਦੇ ਇੰਸੀਡੈਂਟ ਹੋਏ ਹਨਾ ਵੀ ਜੋ ਆਪਾਂ ਬਿਆਨ ਨਹੀਂ ਕਰ ਸਕਦੇ ਆਪਾਂ।
ਆ ਪਿੱਛੇ ਜੇ ਪਿੱਛੇ ਚਲੋ ਆਪਾਂ ਜ਼ਿਆਦਾ ਤਾਂ ਨਹੀਂ, ਖੈਰ ਆਪਾਂ ਨੂੰ ਨੌਲੇਜ ਇਹਨਾਂ ਚੀਜ਼ਾਂ ਬਾਰੇ।
ਹੂੰ
ਆ ਪਿੱਛੇ ਜੇ ਕਹਿੰਦੇ ਕਹਿੰਦੇ ਨੂਰ ਦੀ ਮੰਮੀ ਦਾ ਵੀ ਰੌਲਾ ਪੈ ਗਿਆ ਕੋਈ।
ਹੂੰ ਹਾਂ, ਨੂਰ ਦੀ ਮੰਮੀ ਦੇ, ਹਾਂ ਚਲੋ ਉਹ ਫਿਰ ਨੂਰ ਦੀ ਮੰਮੀ ਤਾਂ ਭਾਈ ਹੁਣ ਹੂੰ
ਹਾਂਜੀ ਹਾਂ, ਅਤੇ ਉਹ ਕਹਿੰਦੇ ਕਹਿੰਦੇ ਵੀ ਪਿੰਡ ਪੁੰਡ 'ਚ ਕੋਈ ਰੌਲਾ ਪੈ ਗਿਆ ਜਿੱਥੋਂ ਉਹ ਬਿਲੋਂਗ ਕਰਦੇ ਸੀ।
ਮੈਂ ਕੱਢੀ ਆ ਪਿੰਡ ਚੋਂ ਕੱਢਤੇ ਪਤਾ ਨਹੀਂ। ਚਲੋ ਆਪਾਂ ਹਨਾ ਵੀ ਹੁਣ ਹੱਥ ਜੋੜ ਕਿਤੇ ਕਿਤੇ ਕੱਲ ਨੂੰ ਉਹਨੂੰ ਨਾ ਫਿਲਮ 'ਚ ਲੈ ਲੈਣਾ ਨੂਰ ਦੀ ਮੰਮੀ ਨੂੰ ਹਨਾ, ਵੀ ਹੱਥ ਜੋੜ ਕੇ ਬੇਨਤੀ ਹੈ ਐਕਟਰਾਂ ਨੂੰ ਲਓ ਜਿਹੜੇ ਪੜ੍ਹੇ ਵੀ ਹੈ, ਸਿੱਖੇ ਹੈ ਹਨਾ, ਚਲੋ ਡਜ਼ਨਟ ਮੈਟਰ ਕੋਈ ਕਿਸੇ ਸਟੱਡੀ ਕਰੀ ਹੈ, ਪਰ ਕਈ ਹੁੰਦੇ ਆ ਨਾ ਬੰਦਾ ਜਿਵੇਂ ਆਪਾਂ ਕਹਿੰਦੇ ਜਨਮ ਤੋਂ ਹੀ ਐਕਟਰ ਆ ਯਾਰ ਹਨਾ, ਵੀ ਜਿਹਨੂੰ ਐਕਟਿੰਗ ਆਉਂਦੀ ਉਦਾਂ ਦੇ ਬੰਦੇ, ਜਿਵੇਂ ਤੂਤਾ ਹੋ ਗਿਆ, ਤੂਤੇ ਹੋਣੀ ਹੋ ਗਈ ਵਧੀਆ, ਜੱਸਾ ਜੱਸਾ ਵੀਰਾ ਵੀਰਾ ਹਨਾ, ਦੋ ਤਿੰਨ ਚਾਰ ਬੰਦੇ ਆ ਜਿਹੜੇ ਅਹ, ਹੈਗੇ ਆ ਵਧੀਆ ਕਰਦੇ ਆ, ਕੁੜੀਆਂ ਕੰਮ ਵਧੀਆ ਕੰਮ ਕਰਦੀਆਂ, ਇਦਾਂ ਦੇ ਬੰਦੇ ਲਓ ਹਨਾ।
ਚਲੋ ਹਾਂ ਹਾਂ ਆਪਾਂ ਉਹਨਾਂ ਤੇ ਨਹੀਂ ਜਾਣਾ, ਪਰ ਹਾਂ। ਤੂਤਾ, ਤੂਤੇ ਦੇ ਨਾਲ ਦਾ ਇੱਕ ਮੁੰਡਾ ਹੋਰ ਵੀ ਹੈ, ਹਾਂ, ਉਹ ਵੀ ਬਹੁਤ ਵਧੀਆ ਐਕਟਿੰਗ ਕਰਦਾ ਹੈ। ਹਾਂਜੀ ਹਾਂ, ਬਹੁਤ ਜ਼ਿਆਦਾ ਵਧੀਆ ਐਕਟਿੰਗ ਕਰਦੇ ਨੇ। ਹਾਂ, ਤੂਤੇ ਹੋਰਾਂ ਦਾ ਤਾਂ ਕਮਾਲ ਕਰੇ ਕਰੀ ਵੀ ਹੈ ਨਾ ਤੂਤੇ ਹੋਰਾਂ ਨੇ।
ਹੂੰ, ਆ ਚੁੱਪ ਕੱਢੇ ਪਿਆ ਆਪਣਾ ਵਧੀਆ ਕੰਮ।
ਹਾਂ, ਕਿਉਂਕਿ ਗਿੱਪੀ ਗਰੇਵਾਲ ਦੇ ਨਾਲ ਸਰਬਾਲਾ ਮੂਵੀ ਚ ਆਏ ਸੀ ਮੇਰੇ ਖਿਆਲ ਚ, ਗਿ- ਗਿੱਪੀ ਗਰੇਵਾਲ ਤੇ ਐਮੀ ਵਿਰਕ ਦੇ ਨਾਲ, ਤੇ ਦੋ ਤਿੰਨ ਮੂਵੀਆਂ ਚੋਂ ਵੈਸੇ ਵੀ ਉਹਨਾਂ ਦੀ ਤੁਸੀਂ ਨਾ ਅਮ, ਇਹਨਾਂ ਨੂੰ ਫਿਲਮਾਂ ਨੂੰ ਛੱਡ ਦਿਓ, ਚਲੋ ਇਹ ਤਾਂ ਥੋੜਾ ਹਾਈ ਲੈਵਲ ਤੇ ਨੇ, ਪਰ ਜੇ ਤੁਸੀਂ ਉਹਨਾਂ ਦੀਆਂ ਨਾ ਸ਼ਾਰਟ ਮੂਵੀਆਂ ਦੇਖੋਗੇ ਜਿਹੜੀ ਉਹ ਬਣਾਉਂਦੇ ਨੇ, ਉਹਨਾਂ ਦੇ ਵਿੱਚ ਉਹ ਨੈਚੁਰਲ ਆ ਨਾ।
ਹੂੰ। ਹਾਂ ਹਾਂ, I think ਦੋ ਤਿੰਨ ਮੂਵੀ ਹੋਰ ਆ ਰਹੀਆਂ ਨਾ। ਹਾਂ, ਨੈਚੁਰਲ ਨੇ ਸਾਰੀਆਂ, ਹਾਂ ਨੈਚੁਰਲ।
ਅਹ, ਇੱਕ ਮੈਂ ਉਹਨਾਂ ਦੀ ਦੇਖ ਰਿਹਾ ਸੀ ਡਾਕਟਰ ਵਾਲੀ, ਉਹਦੇ ਵਿੱਚ ਮੂਵੀ ਦੇ ਵਿੱਚ ਉਹ ਕੁੜੀ ਨੇ ਵੀ, ਉਹਨਾਂ ਨੇ ਦੋਨੇ ਜਣਿਆਂ ਨੇ ਐਕਟਿੰਗ ਇੰਨੀ ਕੁ ਵਧੀਆ ਕਰੀ ਕਿ ਹਾਂ ਵੀ ਨੈਚੁਰਲ ਲੱਗੇ ਵੀ ਯਾਰ ਇਹ ਤਾਂ ਇਹ ਇਹ ਇੱਥੇ ਕਿੱਥੇ ਫਿਰਦੇ ਨੇ, ਇਹ ਤਾਂ ਉੱਪਰ ਹੋਣੇ ਚਾਹੀਦੇ ਨੇ, ਹਨਾ।
ਹੂੰ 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 ਹੂੰ।
ਤਾਂ ਮਤਲਬ ਜਾਣੀ ਕਿ ਵਧੀਆ ਐਕਟਰਾਂ ਨੂੰ ਲੈ ਕੇ ਮੇਰੇ ਖਿਆਲ 'ਚ ਫਿਲਮਾਂ ਬਣਾਈਆਂ ਜਾਣ ਤਾਂ ਉਹ ਚੱਲਣਗੀਆਂ ਤੇ ਵਧੀਆ ਸਬਜੈਕਟ ਲੈਤੇ ਜਾਣਾ।
ਨਹੀਂ ਬਹੁਤ ਨੇ ਆਪਣੇ ਜਿਵੇਂ ਆਹ ਨਵੇਂ ਮੁੰਡਿਆਂ 'ਚ ਆਪਣਾ ਹੂੰ
ਪਿਛਲੇ ਸਾਲ ਮੇਰੇ ਖਿਆਲ 'ਚ ਸਭ ਤੋਂ ਵੱਧ ਕਮਾਈ ਵਾਲੀ ਮੂਵੀ ਸਿਰਫ ਸੌ ਸੌਕਣ ਸੌਕਣੇ ਟੂ।
ਸੌਕਣੇ ਜੋ ਵੀ ਸੀਗਾ ਹਨਾ।
ਹਾਂਜੀ
ਬਾਕੀ ਪਰ ਇਹ ਹੁੰਦਾ ਨਾ ਵੀ ਹੁਣ ਜਦੋਂ ਇਕੱਠੀਆਂ ਲੀਕ ਕਰ ਦਿੰਦੇ ਨੇ ਵਿੱਚੋਂ ਚੰਗੀਆਂ ਫਿਲਮਾਂ ਵਿੱਚ ਡੁੱਬ ਜਾਂਦੀਆਂ ਨੇ।
ਹਾਂ ਹਾਂ, ਡੇਟ ਦਾ ਡੇਟ ਦਾ ਕਿਉਂਕਿ ਇੱਕ ਪਿੱਛੇ ਰੌਲਾ ਪੈ ਰਿਹਾ ਸੀ ਕਿ ਇੱਕੋ ਡੇਟ ਤੇ ਦੋ ਪਤਾ ਨਹੀਂ ਤਿੰਨ ਮੂਵੀਆਂ ਰਿਲੀਜ਼ ਹੋ ਰਹੀਆਂ ਸੀ ਪੰਜਾਬੀ।
ਹਾਂ, ਕਈ ਤਾਂ ਚਾਰ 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 ਇਕੱਠੀਆਂ ਕਰ ਦਿੰਦੇ ਨੇ ਦੇਖਾ ਦੇਖੀ ਨਾ।
ਹਾਂ, ਤਾਂ ਉਹਨਾਂ ਤੇ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਤੇ ਜ਼ਰੂਰ ਗੌਰ ਕਰੋ ਕਿ ਉਹ ਸਾਰੀਆਂ ਨਹੀਂ, ਇੱਕ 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 ਵੀਕ ਅੱਗੇ ਕੋਈ ਇੱਕ ਵੀਕ ਪਿੱਛੇ ਪਾ ਲਓ, ਕਿਉਂਕਿ ਸਾਡੇ ਵਰਗਿਆਂ ਨੂੰ ਵੀ ਇੱਥੇ ਦੇਖਣ ਦਾ ਮੌਕਾ ਮਿਲ ਜਾ।
ਹੂੰ।
ਹੁਣ ਇੱਕ- ਇੱਕੇ ਵੀਕ ਚ ਤਾਂ ਨਹੀਂ, ਹੁਣ ਇੱਕ ਦਿਨ ਹੁੰਦਾ ਜਾਂ ਦੋ ਦਿਨ ਹੁੰਦੇ ਨੇ, ਉਸੇ ਚ ਪੰਜ ਪੰਜ ਸੱਤ ਸੱਤ ਘੰਟੇ, ਕਿਉਂਕਿ ਬਾਹਰੋਂ ਬ- ਬਾਹਰੋਂ ਕਮਾਈ ਹੁੰਦੀ ਹੈ ਮੂਵੀਆਂ ਨੂੰ।
ਹਾਂ, ਉਹੀ ਹੁੰਦਾ ਪੂਰੀ ਬਿਜੀ ਲਾਈਫ ਹੈ ਵੈਸੇ ਵੀ ਹੁਣ। ਹਾਂ, ਵੈਸੇ ਭਗਤ ਅੱਜ ਕੱਲ੍ਹ ਖਰਚੇ ਪਾਣੀ ਵਧੇ ਪਿਆ ਲੋਕਾਂ ਦੇ ਹਨਾ, ਅਗਲਾ ਦੇਖਦਾ ਯਾਰ ਵੀ ਵੀ ਵਧੀਆ ਚੀਜ਼ ਦੇਖਣ ਹਨਾ।
ਹਾਂ
ਜਦੋਂ ਇੱਕ ਵਾਰੀ ਆਪਾਂ ਪੈਸੇ ਲਾ ਦਿੰਦੇ ਹਾਂ, ਫਿਲਮ ਗਾਂਹ ਵਧੀਆ ਨਹੀਂ ਹੁੰਦੀ, ਅਗਲਾ ਮੁੜ ਕੇ ਜਾਂਦਾ ਨਹੀਂ।
ਹਾਂ ਹਾਂ ਹਾਂ
ਬਾਕੀ ਹੁਣ ਜਿਹੜਾ ਓ ਟੀ ਟੀ ਆਪਣੇ ਪਲੇਟਫਾਰਮਸ ਹੈ ਨਾ, ਨੈਟਫਲਿਕਸ ਹੋ ਗਈ, ਹੁਣ ਇਹਨੇ ਵੀ ਬਹੁਤ ਜ਼ਿਆਦਾ ਢਾਹ ਲਾ ਰਹੀ ਸਿਨੇਮੇ ਨੂੰ ਇਹ।
ਹਾਂ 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 ਸਬਜੈਕਟ ਦੀ ਸਬਜੈਕਟ ਦੀ ਗੱਲ ਰਹੀ, ਜਿਵੇਂ ਸਬਜੈਕਟ ਸੀਗੇ ਨਾ ਪਿਛਲੀ ਵਾਰ ਕਈ ਮੂਵੀਆਂ ਦੇ ਸਬਜੈਕਟ ਨਹੀਂ ਜਾਣੀ ਕਿ ਵਧੀਆ ਲੱਗੇ, ਮਤਲਬ ਜਾਣੀ ਕਿ ਕੋਈ ਸਟੋਰੀ ਦੇਣਾ ਨਾ, ਜਿਵੇਂ ਹੁਣ ਤੁਸੀਂ ਮੈਂ ਚਲੋ ਹੁਣ ਤੁਸੀਂ ਗੱਲ ਕਰੀ ਸੀ ਜਗਜੀਤ ਸਿੰਘ ਸੰਧੂ ਜੀ ਨੇ, ਜਗਜੀਤ ਸੰਧੂ, ਉਹਨਾਂ ਦੀ ਐਕਟਿੰਗ ਬਹੁਤ ਜ਼ਬਰਦਸਤ ਹੈ, ਬਾਕਮਾਲ ਐਕਟਰ ਨੇ ਹਨਾ।
ਹੂੰ। ਉਹੀ ਹੈ ਹਾਂ। ਹਾਂ, ਸੰਧੂ ਇਹ ਬਹੁਤ ਮੈਂ ਹਾਂ।
ਪਰ ਜੇ ਦੇਖਾਂਗੇ ਤਾਂ ਉੱਥੇ ਇੱਕ ਚੀਜ਼ ਦੇਖਣ, ਅਸੀਂ ਮੂਵੀ ਦੇਖਣ ਚਲੇ ਗਏ ਸੀ ਉਹਨਾਂ ਦੀ ਇੱਕ, ਪਿਛਲੇ ਸਾਲ ਉਹਨਾਂ ਦੀ ਇੱਕ ਮੂਵੀ ਆਈ ਸੀਗੀ, ਪਰ ਉਹ ਮੂਵੀ ਦੇ ਵਿੱਚ ਚਲੋ ਹੁਣ ਜਵਾਕ ਬੈਠੇ ਸੀ ਜਾਂ ਸਾਰੇ ਬੈਠੇ ਸੀਗੇ ਤਾਂ ਉੱਠ ਤਾਂ ਨਹੀਂ ਸਕੇ, ਪਰ ਉਹ ਮੂਵੀ ਦੀ ਕੋਈ ਮਤਲਬ ਜਾਣੀ ਕਿ ਸਟੋਰੀ ਨਹੀਂ ਬਣ ਰਹੀ ਸੀ।
ਹੂੰ ਹੂੰ ਹੂੰ। ਉਹ ਕਈ ਚੀਜ਼ਾਂ ਪਰ ਐ ਹੁੰਦਾ ਕਈ ਵਾਰੀ ਹਾਂ ਵੀ ਨਾ।
ਤੇ ਕੋਈ ਵੀ ਮਤਲਬ ਜਾਣੀ ਕਿ ਅਮ, ਕਹਿ ਨਹੀਂ ਸਕਦੇ ਵੀ ਹਾਂ ਵੀ ਉਹਦੇ ਵਿੱਚ ਮਤਲਬ ਜਾਣੀ ਕਿ ਕੀ ਦਿਖਾਉਣਾ ਚਾਹੁੰਦੇ ਨੇ ਜਾਂ ਕੀ ਉਹ ਕਰਨਾ ਚਾਹੁੰਦੇ।
ਹੂੰ
ਹੁਣ ਜਿਵੇਂ ਆਪਾਂ ਗਾ- ਆਪਾਂ ਦੇਵ ਖਰੋੜੀਆਂ ਦੀ ਇੱਕ ਮੂਵੀ ਆਈ ਸੀ, ਉਹ ਜਿਨ੍ਹਾਂ ਦੀ ਸੀਕੁਐਂਸ ਵੀ ਆਈ ਸੀਗੇ, ਗਾਂਧੀ।
ਹੂੰ। ਗੱਲ ਹੀ ਹਾਂ
ਗਾਂ- ਗਾਂਧੀ ਮੂਵੀਆਂ 'ਚ ਹੁਣ ਤੁਸੀਂ ਇਹ ਦੇਖ ਲਓ, ਗਾਂਧੀ ਮੂਵੀਆਂ ਨੂੰ ਲਗਾਤਾਰ ਦੇਖ ਰਹੇ ਨੇ ਲੋਕ, ਹਨਾ।
ਜ਼ਿਆਦਾ ਬਾਕੀ ਦੇਵ ਬਾਈ ਤਾਂ ਨਾ ਜੇ ਹੁਣ ਅ, ਜੇ ਸਾਊਥ ਫਿਲਮਾਂ ਚਲਾ ਜਾਵੇ ਹਨਾ, ਸੁਪਰ ਡੁਪਰ ਸਟਾਰ ਹਨਾ, ਆਪਣੇ ਆਪਣੇ ਲੋਕ ਕਦਰ ਨਹੀਂ ਕਰਦੇ।
ਉਹੀ ਗੱਲ ਦੱਸ ਰਿਹਾ ਤੁਹਾਨੂੰ ਵੀ ਮੈਂ ਤੁਹਾਨੂੰ ਦੇ
ਜਿਵੇਂ ਹੁਣ ਬਾਈ ਜੀ ਜੱਗੀ ਧੂਰੀ ਹੋਣੀ ਹੋ ਗਏ ਆਪਣੇ ਹਨਾ, ਬਾਈ ਜੀ ਬੀਨੂ ਹੋਣੀ, ਰਾਣਾ ਭਾਜੀ ਹੋਣੀ, ਟੌਪ ਦੇ ਕਲਾਕਾਰ ਨੇ ਹਨਾ ਇਹਨਾਂ ਨੂੰ।
ਹਾਂ ਹਾਂ
ਪਰ ਹੁਣ ਕਈ ਵਾਰੀ ਕੀ ਹੁੰਦਾ ਵੀ ਰੋਲ ਹੁਣ ਪ੍ਰੋਡਿਊਸਰ ਵੀ ਆਹ ਕਰਨਾ, ਚਲੋ ਹੁਣ ਤਾਂ ਉਹ ਹਾਈ ਲੈਵਲ ਤੇ ਪਹੁੰਚ ਗਏ, ਕਹਿ ਸਕਦੇ ਵੀ ਮੈਂ ਨਹੀਂ ਕਰਨਾ ਹਨਾ।
ਹਾਂ ਹਾਂ
ਕਈ ਵਾਰੀ ਆਪਾਂ ਨੂੰ ਕਰਨਾ ਵੀ ਪੈਂਦਾ, ਪਰ ਗੱਲ ਫਿਰ ਉੱਥੇ ਆ ਗਈ ਕਿ ਨਾਨ ਐਕਟਰ ਬੰਦੇ ਨਾ ਲਓ ਹਨਾ।
ਕਿਉਂਕਿ ਜੇ ਆਪਾਂ ਇੱਕ ਚੀਜ਼ ਗੱਲ ਇਹ ਹੈ ਨਾ, ਜੇ ਆਪਾਂ ਉੱਥੋਂ ਰਿਫਿਊਜ਼ ਕਰਾਂਗੇ ਤਾਂ ਹੋ ਸਕਦਾ ਵੀ ਅਗਲੀ ਮੂਵੀ ਦਾ ਵੀ ਆਪਣੇ ਲਈ ਉਹ ਕੋਈ ਨੈਗੇਟਿਵ ਪੁਆਇੰਟ ਕੱਢ ਕੇ ਤਾਂ ਦੂਸਰਿਆਂ ਸਾਹਮਣੇ ਪੇਸ਼ ਕਰ ਦੇਣ, ਤਾਂ ਉਹਦੇ ਨਾਲ ਉਹਨਾਂ ਦੇ ਕੈਰੀਅਰ ਤੇ ਵੀ ਫਰਕ ਪੈਂਦਾ ਹੈ ਹਨਾ।
ਹਾਂ ਹੂੰ ਹਾਂ ਪੁਆਇੰਟ ਕੱਢ ਕੇ, ਹਾਂ ਹੂੰ ਪੈਂਦਾ, ਸਹੀ ਗੱਲ ਹੈ।
ਈਵਨ ਕਿ ਮੂਵੀਜ਼ ਨਾਲ ਵੀ ਪੈਂਦਾ, ਇਹੋ ਜਿਹੇ ਮੂਵੀਜ਼ ਨਾਲ ਵੀ ਫਰਕ ਪੈਂਦਾ ਹੈਗਾ।
ਬਾਕੀ ਉਹੀ ਹੈ ਨਾ, ਹੁਣ ਆਪਣੇ ਪੰਜਾਬੀ ਇੰਡਸਟਰੀ ਆਖਰੀ ਸਾਹਾਂ ਤੇ ਹੋਈ ਹੋਈ ਹੈ, ਇਹਨੂੰ ਬਚਾ ਲਓ ਹਨਾ। ਵੀ ਹਲੇ ਵੀ ਕੋ- ਜੋ ਆਪਾਂ ਕਹਿੰਦੇ ਡੁੱਲੇ ਵੀਰ ਪਏ ਨੇ, ਵੀ ਉਹਨੂੰ ਹਜੇ ਕੁਛ ਨਹੀਂ ਵਿਗੜਿਆ, ਮੌਕਾ ਸੰਭਾਲ ਲਓ, ਕਲਾਕਾਰਾਂ ਨੂੰ ਲਓ ਹਨਾ, ਨਾ ਕਿ ਸੁਪਰਸਟਾਰਾਂ ਦੀ ਲੋੜ ਨਹੀਂ ਹੈਗੀ ਪੰਜਾਬੀ ਇੰਡਸਟਰੀ ਨੂੰ।
ਵਧੀਆ ਐਕਟਰਾਂ ਨੂੰ ਲਓ। ਹਾਂ
ਜਿਵੇਂ ਸਾਊਥ ਵਾਲੇ ਆਪਣੀਆਂ ਰੂਟਸ ਨਾਲ ਜੁੜੇ ਹੋਏ ਨੇ ਹਨਾ, ਸਿੰਪਲ ਕੱਪੜੇ, ਸ਼ੋਅ ਆਫ ਨਹੀਂ ਕੋਈ ਹਨਾ, ਆਪਣੇ ਹਾਈ ਫਾਈ ਹਨਾ।
ਹਾਂ, ਸ਼ੋਅ ਆਫ ਨਹੀਂ ਕਰਦੇ, ਮੇਨ ਗੱਲ ਆ। ਆਪਣੇ ਮੈਂ ਤੁਹਾਨੂੰ ਉਹੀ ਪਹਿਲਾਂ ਵੀ ਗੱਲ ਦੱਸੀ ਸੀ ਕਿ ਆਪਣੇ ਨਾ ਲੁੱਕਸ ਤੇ ਜ਼ਿਆਦਾ ਧਿਆਨ ਦਿੰਦੇ ਨੇ ਵੀ ਕਿਹੜਾ ਮਤਲਬ ਜਾਣੀ ਕਿ ਕਿਹਦਾ ਕੱਦ ਉੱਚਾ ਹੈ ਜਾਂ ਕਿਹਦੀ ਮਤਲਬ ਜਾਣੀ ਕਿ ਹਾਂ
ਹੂੰ ਹਾਂ ਹਾਂ ਕਿਹੜਾ ਜ਼ਿਆਦਾ ਜੱਚਦਾ ਹੈ। ਉਹੀ ਹੈ ਨਾ ਵੀ ਐਕਟਿੰਗ ਤੇ ਕੋਈ, ਹਾਂ ਐਕਟਿੰਗ ਤੇ ਕੋਈ ਬੰਦਾ ਦੇਖ ਨਹੀਂ ਰਿਹਾ ਹਨਾ ਉਸ ਹਿਸਾਬ ਨਾਲ।
ਸੌਰੀ ਹਾਂ ਹਾਂ ਵੀ ਮਤਲਬ ਜਾਣੀ ਕਿ ਉਹਨਾਂ ਨੂੰ ਹੁਣ ਜੇ ਆਪਾਂ ਸਾਊਥ ਦੀਆਂ ਮੂਵੀਆਂ ਦੇਖਾਂਗੇ, ਸਾਊਥ ਦੀਆਂ ਮੂਵੀਆਂ ਦੇ ਵਿੱਚ ਚਲੋ ਅਮ ਜਾਸ਼ ਹਨਾ, ਉਹ ਇੱਕ ਬੀਜੇ ਨੇਗੇ, ਇੱਕ ਅਰਜਨ ਜੀ ਨੇ, ਹਾਂ ਅੱਲੂ ਅਰਜੁਨ, ਇਹਨਾਂ ਦੀ ਇਹਨਾਂ ਦੇ ਚਲੋ ਇਹਨਾਂ ਦੀ ਪਰਸਨੈਲਿਟੀ ਵੀ ਹੈਗੀ ਹੈ, ਇਹਨਾਂ ਦੀ ਐਕਟਿੰਗ ਤਾਂ ਬਾ ਕਮਾਲ ਹੀ ਉਹਨਾਂ ਦੀ, ਕਿਉਂਕਿ ਜਦੋਂ ਬਾਲੀਵੁੱਡ ਨੂੰ ਨਹੀਂ ਕੋਲੇ ਲੱਗਣ ਦਿੰਦੇ ਉਹ ਹਨਾ।
ਹੂੰ ਹੂੰ ਅੱਲੂ ਅਰਜਨ, ਅਰਜਨ ਅੱਲੂ ਅੱਲੂ ਅਰਜਨ ਹਾਂ। ਹਾਂ ਹੂੰ ਉਹ ਬਾਲੀਵੁੱਡ ਦਾ ਰੋਲ ਹੈ ਉਹਨਾਂ ਨੇ। ਹਾਂ
ਪਰ ਉੱਥੇ ਜੇ ਹੋਰ ਦੇਖਾਂਗੇ ਨਾ, ਇਹਨਾਂ ਤੋਂ ਇਲਾਵਾ ਵੀ ਇੱਕ ਹੋਰ ਮਹਾਰਾਜਾ ਮੂਵੀ ਆਈ ਸੀਗੀ, ਉਹਨਾਂ ਦੇ
ਹਾਂ ਮੈਂ ਉਹ ਦੇਖੀ I think. ਹਾਂ
ਸੇਠੂਪਾਥੀ, ਵਿਜੇ ਸੇਠੂਪਾਥੀ ਕੋਈ ਨਾਮ ਸੀਗਾ ਇਦਾਂ ਦਾ, ਉਹਨਾਂ ਦੀ ਉਹਨਾਂ ਦੀ ਐਕਟਿੰਗ ਦੇਖ ਕੇ ਦੇਖੋ ਵੀ ਹਾਂ ਵੀ ਉਹਨਾਂ ਦੀ ਐਕਟਿੰਗ ਤੋਂ ਲੱਗਦਾ ਵੀ ਬਾਕੀ ਉਹ ਰੋਲ ਉਹਨਾਂ ਲਈ ਬਣਿਆ ਸੀ।
ਜੋ ਵਿਜੇ ਸੇਤੂ ਜੋ ਵੀ ਹਾਂ ਉਹਨਾਂ ਦਾ, ਹਾਂ ਕੋਈ ਸਾਊਥ ਵਾਲੇ ਉਹ ਉਹ ਨਾ ਜਮਾਂ ਨੈਚੁਰਲ ਐਕਟਿੰਗ ਕਰਦੇ ਨੇ, ਕੋਈ ਉਹ ਨਹੀਂ ਹੈਗਾ ਹਨਾ।
ਹਾਂ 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 ਹਾਂ
ਬਾਕੀ ਚਲੋ ਹੁਣ ਆਪਣਾ ਤੁਸੀਂ ਇਸ ਬਾਰੇ ਸੁਝਾਅ ਦਿਓ, ਸਾਥੋਂ ਕੁਛ ਗਲਤ ਫਲਤ ਹੋ ਗਿਆ ਬੋਲਦੇ, ਫੰਬਲ ਹੋ ਗਿਆ ਖੁਮਾਰੇ ਖੁਮਾਰੇ, ਚਾਹ ਅਸੀਂ ਪੀਤੀ ਸੀਗੀ।
ਦੇਖੋ ਅਸੀਂ ਤਾਂ ਸਾਡਾ ਤਾਂ ਇਹ ਦੂਜਾ ਐਪੀਸੋਡ ਹੈ ਤੇ ਸਾਨੂੰ ਨਾਮ ਜ਼ਰੂਰ ਦੱਸਿਓ ਵੀ ਨਾਮ ਕਿੱਦਾਂ ਦਾ ਲੱਗਿਆ ਤੁਹਾਨੂੰ, ਤੇ ਬਾਕੀ ਜਿੰਨਾ ਵੀ ਹੋ ਸਕੇ ਸਾਨੂੰ ਸੁਜੈਸ਼ਨ ਹੀ ਦਿਓ, ਕਿਉਂਕਿ ਅਸੀਂ ਕੋਈ ਜ਼ਿਆਦਾ ਐਕਸਪਰਟ ਨਹੀਂ ਹੈਗੇ।
ਹਾਂ ਇਹ 'ਚ ਬਹੁਤ ਗਲਤੀਆਂ ਨੇ ਬਹੁਤ। ਹਾਂ ਕਿੱਦਾਂ ਲੱਗਿਆ? ਹਾਂ ਐਕਸਪਰਟ ਨਹੀਂ ਹੋ, ਕੋਈ ਗਲਤੀ ਫਲਤੀ ਸਾਨੂੰ ਮਾਫ ਕਰ ਦਿਓ।
ਹਾਂ ਹਾਂ ਹਾਂਜੀ, ਐਪੀਸੋਡ ਦੇ ਵਿੱਚ।
ਮਿਲਦੇ ਹਾਂ ਜੀ ਅਗਲੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।